ਸਤਿ ਸ੍ਰੀ ਅਕਾਲ ਜੀ, ਮੈਂ Gurinder Singh Kotkapura। ਅੱਜ ਆਪਾਂ ਹੋਰ ਕਿਸੇ ਵਿਵਾਦ ਤੇ ਗੱਲ ਨਹੀਂ ਕਰਨੀ। ਕੰਗਨਾ ਰਣੌਤ ਜਿਹੜੀ ਅਪਮਾਨਜਨਕ ਸ਼ਬਦਾਵਲੀ ਵਰਤ ਰਹੀ ਹੈ ਪੰਜਾਬੀਆਂ ਬਾਰੇ, ਸਿੱਖਾਂ ਬਾਰੇ, ਕਿਸਾਨਾਂ ਬਾਰੇ, ਅੱਜ ਆਪਾਂ ਸਿਰਫ ਉਸ ਮੁੱਦੇ ਤੇ ਗੱਲ ਕਰਨੀ ਹੈ। ਕੰਗਨਾ ਰਣੌਤ ਗਾਂ ਦੇ ਮਾਸ ਬਾਰੇ ਵਿਵਾਦਤ ਬਿਆਨ ਦਿੰਦੀ ਹੈ, ਆਪਾਂ ਉਸ ਮਾਮਲੇ 'ਚ ਨਹੀਂ ਪੈਣਾ। ਕੰਗਨਾ ਰਣੌਤ ਸੁਭਾਸ਼ ਚੰਦਰ ਬੋਸ ਬਾਰੇ ਵਿਵਾਦਤ ਗੱਲਾਂ ਕਰਦੀ ਹੈ, ਆਪਾਂ ਉਸ ਮਾਮਲੇ 'ਚ ਨਹੀਂ ਪੈਣਾ। ਕੰਗਨਾ ਰਣੌਤ ਦੀ ਵਿਵਾਦਤ ਟਿੱਪਣੀਆਂ ਕਰਕੇ ਕੁਲਵਿੰਦਰ ਕੌਰ ਥੱਪੜ ਕਾਂਡ ਉਹ ਜਿਹੜਾ ਵਾਪਰਦਾ, ਉਹ ਕੁਲਵਿੰਦਰ ਕੌਰ ਵਾਲੇ ਥੱਪੜ ਕਾਂਡ ਵਾਲੇ ਪਾਸੇ ਵੀ ਆਪਾਂ ਨਹੀਂ ਜਾਣਾ। ਇੱਕ ਆਪਾਂ ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਬਾਰੇ ਗੱਲ ਕਰਨੀ ਹੈ, ਦੂਜਾ ਜਿਹੜੀ ਉਹ ਅਪਮਾਨਜਨਕ ਸ਼ਬਦਾਵਲੀ ਵਰਤ ਰਹੀ ਹੈ ਉਹਦੇ ਬਾਰੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕੰਗਨਾ ਰਣੌਤ ਕਿਸਾਨੀ ਅੰਦੋਲਨ ਵੇਲੇ ਬਹੁਤ ਕੁਝ ਉਹ ਅਪਮਾਨਜਨਕ ਟਿੱਪਣੀਆਂ ਕਰਦੀ ਰਹੀ ਆਪਣੀ ਮਾਂ ਜਾਂ ਆਪਣੀ ਦਾਦੀ ਦੀ ਉਮਰ ਦੀਆਂ ਔਰਤਾਂ ਬਾਰੇ, ਜਿਹੜੀਆਂ ਦੁਖਦਾਇਕ, ਅਫਸੋਸਨਾਕ, ਨਿੰਦਨਯੋਗ ਨਹੀਂ ਸਨ, ਸ਼ਰਮਨਾਕ ਸਨ, ਪਰ ਉਹ ਨਹੀਂ ਹਟੀ। ਮੰਡੀ ਹਲਕੇ ਤੋਂ, ਹਿਮਾਚਲ ਪ੍ਰਦੇਸ਼ ਦੇ ਮੰਡੀ ਹਲਕੇ ਤੋਂ ਐਮਪੀ ਬਣ ਗਈ। ਐਮਪੀ ਬਣਨ ਤੋਂ ਬਾਅਦ ਵੀ ਉਹਦੀਆਂ ਉਹ ਸ਼ਰਾਰਤਾਂ, ਹਰਕਤਾਂ ਤੇ ਕਰਤੂਤਾਂ ਜਾਰੀ ਰਹੀਆਂ। ਪਰ ਹੁਣ ਇਹ ਉਹਦੀ ਇੱਕ ਫਿਲਮ ਹੈ ਐਮਰਜੈਂਸੀ। ਇੱਕ ਤਬਕੇ ਦਾ, ਇੱਕ ਖਾਸ ਸ਼੍ਰੇਣੀ ਦਾ, ਸਿੱਖ ਵਰਗ ਦਾ ਦੋਸ਼ ਹੈ ਕਿ ਸਿੱਖਾਂ ਨੂੰ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ ਦਿਖਾ ਕੇ ਨੀਵਾਂ ਦਿਖਾਉਣ ਲਈ ਜਾਂ ਉਹਨਾਂ ਨੂੰ ਬਹੁਤ ਤਰ੍ਹਾਂ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਆਪਾਂ ਉਸ ਮੁੱਦੇ ਤੇ ਗੱਲ ਕਰਨੀ ਹੈ। ਦੂਜਾ ਜਿਹੜਾ ਉਹਨੇ ਸਿੱਖਾਂ ਬਾਰੇ ਜਾਂ ਕਿਸਾਨਾਂ ਬਾਰੇ ਇੱਕ ਬਹੁਤ ਫੇਰ ਵਿਵਾਦਤ ਤੇ ਅਪਮਾਨਜਨਕ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ, ਆਪਾਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਬੀਜੇਪੀ ਕਿੱਥੇ ਖੜੀ ਹੈ? ਪਹਿਲਾਂ ਆਪਾਂ ਭਾਰਤੀ ਜਨਤਾ ਪਾਰਟੀ ਬਾਰੇ ਗੱਲ ਕਰੀਏ, ਜਿਹਦੇ ਬਾਰੇ ਸੁਖਬੀਰ ਸਿੰਘ ਬਾਦਲ ਵਾਰ-ਵਾਰ ਕਹਿ ਰਹੇ ਨੇ ਕਿ ਆਰਐਸਐਸ ਤੇ ਭਾਜਪਾ ਇਹ ਸਿੱਖ ਮਸਲਿਆਂ ਦੇ ਵਿੱਚ ਜਾਣਬੁੱਝ ਕੇ ਦਖਲਅੰਦਾਜ਼ੀ ਕਰ ਰਹੀ ਹੈ। ਆਰਐਸਐਸ ਤੇ ਭਾਜਪਾ ਨੇ ਸਿੱਖਾਂ ਦੇ ਦੋ ਤਖਤ ਸਹਿਬਾਨ ਹਜ਼ੂਰ ਸਾਹਿਬ ਤੇ ਪਟਨਾ ਸਾਹਿਬ ਉੱਥੇ ਕਬਜ਼ਾ ਕਰ ਲਿਆ। ਦੋ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਿੱਲੀ ਅਤੇ ਹਰਿਆਣਾ ਉੱਥੇ ਕਬਜ਼ਾ ਕਰ ਲਿਆ। ਦੂਜੇ ਪਾਸੇ ਸਾਰੇ ਕਹਿੰਦੇ ਨੇ ਕਿ ਜਦੋਂ ਇਹ ਖੁਦ ਉਹਦੇ ਨਾਲ ਭਾਈਵਾਲ ਸਨ, ਪਰ ਆਪਾਂ ਅੱਜ ਉਸ ਮੁੱਦੇ ਤੇ ਨਹੀਂ ਜਾਣਾ, ਆਪਾਂ ਸਿਰਫ ਤੇ ਸਿਰਫ ਇਹ ਗੱਲ ਕਰਨੀ ਹੈ ਕੀ ਕਹਿੰਦੀ ਹੈ ਭਾਜਪਾ। ਭਾਜਪਾ ਦਾ ਇੱਕ ਆਗੂ ਹਰਜੀਤ ਸਿੰਘ ਗਰੇਵਾਲ, ਜਿਹੜਾ ਬਿਲਕੁਲ ਆਪਣੇ ਆਪ ਨੂੰ ਸ਼ਾਂਤ ਰੱਖਦਾ ਹੈ, ਨਿਰਪੱਖ ਰੱਖਦਾ ਹੈ, ਬੀਜੇਪੀ ਵਿਰੁੱਧ ਜਾਂ ਬੀਜੇਪੀ ਦੇ ਕਿਸੇ ਆਗੂ ਵਿਰੁੱਧ ਕਦੇ ਨਹੀਂ ਬੋਲਦਾ, ਪਰ ਉਹ ਬੋਲਿਆ। ਹਰਜੀਤ ਸਿੰਘ ਗਰੇਵਾਲ ਨੇ ਕਿਹਾ, ਉਹ ਕਹਿੰਦਾ ਕੰਗਨਾ ਅੱਗ ਨਾਲ ਨਾ ਖੇਡ, ਉਹਨੇ ਇਕੱਲੇ ਨੇ ਕਿਹਾ। ਦੂਜੇ ਪਾਸੇ ਭਾਜਪਾ ਨੇ ਉਹਦੇ ਬਿਆਨ ਤੋਂ ਕਿਨਾਰਾ ਕਰ ਲਿਆ, ਭਾਜਪਾ ਨੂੰ ਵੱਖ ਕਰ ਲਿਆ। ਕਹਿੰਦੇ ਨੇ ਕਿ ਭਾਜਪਾ ਦਾ ਕੰਗਨਾ ਰਣੌਤ ਦੇ ਇਸ ਬਿਆਨ ਨਾਲ ਕੋਈ ਸਬੰਧ ਨਹੀਂ। ਉਹਦੇ ਨਾਲ ਵੀ ਜਦੋਂ ਇਹ ਅੱਗ ਠੰਡੀ ਨਾ ਪਈ, ਇਹ ਵਿਵਾਦ ਮੱਧਮ ਨਾ ਹੋਇਆ, ਤਾਂ ਉਸ ਵੇਲੇ ਜੇਪੀ ਨੱਡਾ, ਭਾਜਪਾ ਦੇ ਕੌਮੀ ਪ੍ਰਧਾਨ, ਉਹਨਾਂ ਨੇ ਅੱਜ ਸ਼ਾਮ ਸੱਤ ਵਜੇ ਕੰਗਨਾ ਰਣੌਤ ਨੂੰ ਤਲਬ ਕਰ ਲਿਆ। ਦੇਖੋ ਹੁਣ ਉਹ ਕੀ ਗੱਲਬਾਤ ਹੁੰਦੀ ਹੈ। ਹੁਣ ਆਪਾਂ ਚੱਲਦੇ ਹਾਂ ਹਰਮੀਤ ਸਿੰਘ ਖਾਲ ਕਾਲਕਾ, ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਇੱਕ ਵੀਡੀਓ ਕਲਿੱਪ ਰਾਹੀਂ ਸੁਨੇਹਾ ਦਿੱਤਾ ਹੈ ਕਿ ਕੰਗਨਾ ਰਣੌਤ ਨੂੰ ਐਮਰਜੈਂਸੀ ਫਿਲਮ ਦੇ ਵਿੱਚ ਇਸ ਤਰ੍ਹਾਂ ਇੱਕ ਖਾਸ ਵਰਗ ਬਾਰੇ, ਘੱਟ ਗਿਣਤੀਆਂ ਬਾਰੇ, ਸਿੱਖਾਂ ਬਾਰੇ, ਕਿਸਾਨਾਂ ਬਾਰੇ ਜਾਂ ਪੰਜਾਬੀਆਂ ਬਾਰੇ ਅਪਮਾਨਜਨਕ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ ਤੇ ਜੇਕਰ ਉਹਦੇ ਵਿੱਚ ਕੋਈ ਇਤਰਾਜ਼ਯੋਗ ਸੀਨ ਹਨ, ਉਹ ਕੱਟ ਦੇਣੇ ਚਾਹੀਦੇ ਨੇ, ਪਰ ਉਹ ਇੱਥੋਂ ਤੱਕ ਸੀਮਤ ਨੇ। ਉਹਦੀ ਜਿਹੜੀ ਬਾਅਦ ਦੀ ਅਪਮਾਨਜਨਕ ਸ਼ਬਦਾਵਲੀ, ਉਹਦੇ ਬਾਰੇ ਹਰਮੀਤ ਸਿੰਘ ਕਾਲਕਾ ਕੁਝ ਨਹੀਂ ਬੋਲੇ। ਇੱਥੇ ਹੁਣ ਆਪਾਂ ਮਨਜਿੰਦਰ ਸਿੰਘ ਸਿਰਸਾ, ਜਿਹੜੇ ਮਿੰਟੋ ਮਿੰਟੀ ਆ ਜਾਂਦੇ ਨੇ ਕੈਮਰਿਆਂ ਸਾਹਮਣੇ ਤੇ ਕਹਿੰਦੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੰਜਾਬ ਬਾਰੇ ਆ ਕੀਤਾ, ਸਿੱਖਾਂ ਬਾਰੇ ਆ ਕੀਤਾ, ਪੰਥ ਬਾਰੇ ਆ ਕੀਤਾ, ਅੱਜ ਉਹ ਚੁੱਪ ਨੇ, ਬਿਲਕੁਲ ਚੁੱਪ ਨੇ। ਇਸ ਮੁੱਦੇ ਤੇ ਕਿਉਂ ਚੁੱਪ ਨੇ, ਸਵਾਲ ਖੜੇ ਹੁੰਦੇ ਨੇ। ਬਹੁਤ ਸਾਰੇ ਅਕਾਲੀ ਦਲ ਤੇ ਕਾਂਗਰਸ ਚੋਂ ਉਹ ਸਿੱਖ ਲੀਡਰ ਭਾਜਪਾ ਚਲੇ ਗਏ, ਬੜੀਆਂ ਵਕਾਲਤ ਕਰਨ ਵਾਲੀਆਂ ਗੱਲਾਂ ਕਰਦੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਬਾਰੇ, ਸਿੱਖਾਂ ਬਾਰੇ, ਪੰਥ ਬਾਰੇ, ਕਰਤਾਰਪੁਰ ਸਾਹਿਬ ਦੇ ਲਾਂਘੇ ਬਾਰੇ ਬਹੁਤ ਕੁਝ ਕੀਤਾ, ਪਰ ਨਹੀਂ, ਅੱਜ ਉਹ ਵੀ ਚੁੱਪ ਨੇ। ਕਿਉਂ ਚੁੱਪ ਨੇ, ਇਹ ਸਵਾਲ ਬਣਦਾ ਤੇ ਸਵਾਲ ਉਹਨਾਂ ਨੂੰ ਇਸ ਸਵਾਲ ਦਾ ਜਵਾਬ ਦੇਣਾ ਪੈਣਾ। ਲੋਕ ਕਚਹਿਰੀ ਚ ਆ ਕੇ ਕੱਲ ਨੂੰ ਪੰਜਾਬ ਦੀਆਂ ਪੰਜ ਵਿਧਾਨ ਸਭਾ ਸੀਟਾਂ ਦੀ ਚੋਣ ਹੋਣੀ ਆ ਜਿਹੜੀਆਂ ਜਿਮਨੀ ਨੇ, ਚਾਰ ਐਲਾਨੀਆਂ ਨੇ, ਪੰਜਵੀਂ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਦੀ ਜੇ ਉਹ ਅਸਤੀਫਾ ਦਿੰਦੇ ਨੇ ਤਾਂ ਪੰਜ ਸੀਟਾਂ ਤੇ ਚੋਣ ਹੋਊਗੀ। ਉਦੋਂ ਉਹਨਾਂ ਨੂੰ ਲੋਕ ਕਚਹਿਰੀ ਦੇ ਵਿੱਚ ਜਾਣਾ ਪੈਣਾ ਤੇ ਦੱਸਣਾ ਪੈਣਾ ਬਈ ਬੋਲੋ, ਹੁਣ ਤੁਸੀਂ ਚਾਹੁੰਦੇ ਹੋ ਤਾਂ ਕੀ ਚਾਹੁੰਦੇ ਹੋ? ਉਸ ਵੇਲੇ ਚੁੱਪ ਰਹਿ ਤਾਂ ਕਿਉਂ ਚੁੱਪ ਰਹਿ? ਜਦੋਂ ਭਾਜਪਾ ਦੀ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਐਡੀ ਬਕਵਾਸ ਕਰਦੀ ਰਹੀ ਸਿੱਖਾਂ ਬਾਰੇ, ਕਿਸਾਨਾਂ ਬਾਰੇ, ਪੰਜਾਬੀਆਂ ਬਾਰੇ, ਤਾਂ ਉਸੇ ਤੁਸੀਂ ਉਦੋਂ ਕਿਉਂ ਚੁੱਪ ਸੀ? ਹੁਣ ਆਪਾਂ ਗੱਲ ਚਲੀਏ ਥੋੜਾ ਜਿਹਾ ਅਗਲੇ ਪਾਸੇ। ਉਹਦੀ ਫਿਲਮ ਹੈ ਐਮਰਜੈਂਸੀ। ਐਮਰਜੈਂਸੀ ਫਿਲਮ ਬਾਰੇ ਭਾਵੇਂ ਕਾਂਗਰਸ ਵੀ ਹਮਲਾਵਰ ਹੈ, ਅਕਾਲੀ ਦਲ ਵੀ ਹਮਲਾਵਰ ਹੈ, ਬਹੁਤ ਸਾਰੀਆਂ ਭਾਜਪਾ ਵਿਰੋਧੀ ਪਾਰਟੀਆਂ ਹਮਲਾਵਰ ਹੋ ਚੁੱਕੀਆਂ ਨੇ, ਪਰ ਐਮਰਜੈਂਸੀ ਫਿਲਮ ਦੇ ਨਾਲ ਜਿਹੜਾ ਬਖੇੜਾ ਖੜਾ ਕਰਨਾ ਹੈ, ਉਦੋਂ ਪਹਿਲਾਂ ਸੌਦਾ ਸਾਧ ਡੇਰਾ ਸਰਸਾ ਦਾ ਮੁਖੀ, ਉਹਦੀ ਫਿਲਮ ਸੀ ਐਸ ਐਮ ਜੀ, ਗੋਡ ਆਫ ਮੈਸੇਂਜਰ, ਉਸ ਵੇਲੇ ਕਿੱਡਾ ਰੋਲਾ ਪਿਆ ਪੰਜਾਬ ਦੇ ਵਿੱਚ, ਕਿੰਨਿਆਂ ਕੁ ਤੇ ਝੂਠੇ ਮਾਮਲੇ ਦਰਜ ਕੀਤੇ ਗਏ, ਕਿੰਨੇ ਸਦੀਵੀ ਵਿਛੋੜਾ ਦੇ ਗਏ, ਕਿੰਨਿਆਂ ਨੂੰ ਪੁਲਸੀਆ ਅਤਿਆਚਾਰ ਦਾ ਸ਼ਿਕਾਰ ਹੋਣਾ ਪਿਆ ਤੇ ਕਿੱਥੋਂ ਤੱਕ ਗਈ ਕਿ ਉਹ ਅਕਾਲੀ ਦਲ ਦੀ ਸੌ ਸਾਲ ਪੁਰਾਣੀ ਪਾਰਟੀ ਹਾਸ਼ੀਏ ਤੇ ਜਾ ਪਈ। ਅੱਜ ਬੀਜੇਪੀ ਅੱਗ ਨਾਲ ਨਾ ਖੇਡੇ ਜਾਂ ਕੰਗਨਾ ਰਣੌਤ ਰਾਹੀਂ ਘੱਟ ਗਿਣਤੀਆਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਨਾ ਕਰੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਤਖਤਾਂ ਦੇ ਜਥੇਦਾਰ ਅੱਜ ਬਿਆਨਬਾਜ਼ੀ ਤੱਕ ਸੀਮਤ ਨਾ ਰਹਿਣ, ਸਿਰਫ ਕੁਝ ਕੁ ਸ਼ਿਕਾਇਤਾਂ ਕਰਨ ਤੱਕ ਸੀਮਤ ਨਾ ਰਹਿਣ, ਇਹ ਅਦਾਲਤੀ ਕਾਰਵਾਈ ਹੋਣੀ ਚਾਹੀਦੀ ਹੈ। ਆਪਾਂ ਸਲਾਮ ਕਰਦੇ ਹਾਂ ਉਸ ਐਡਵੋਕੇਟ ਇਮਾਨ ਸਿੰਘ ਖਾਰਾ ਨੂੰ, ਜਿਹੜੇ ਇਮਾਨ ਸਿੰਘ ਖਾਰਾ ਨੇ ਹਾਈ ਕੋਰਟ ਦੇ ਚੁਣੌਤੀ ਦਿੱਤੀ ਹੈ। ਉਹ ਕਹਿੰਦਾ ਬਈ ਕੰਗਨਾ ਰਣੌਤ ਦੀ ਇਸ ਫਿਲਮ ਤੇ ਸੈਂਸਰ ਨੇ ਨਹੀਂ ਕਾਰਵਾਈ ਕੀਤੀ ਤਾਂ ਕਿਉਂ ਨਹੀਂ ਕੀਤੀ? ਜੇਕਰ ਇਤਰਾਜ਼ਯੋਗ ਸੀਨ ਨੇ ਤਾਂ ਕਿਉਂ ਨੇ? ਛੇ ਅਗਸਤ ਨੂੰ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਜੇਕਰ ਛੇ ਅਗਸਤ ਤੋਂ ਪਹਿਲਾਂ ਪਹਿਲਾਂ ਨਾ ਇਹਦੇ ਤੇ ਕੋਈ ਹੱਲ ਹੋਇਆ ਤਾਂ ਦੇਸ਼ ਦਾ ਮਾਹੌਲ ਖਰਾਬ ਹੋ ਸਕਦਾ। ਉਸ ਦੇਸ਼ ਦੇ ਮਾਹੌਲ ਨੂੰ ਖਰਾਬ ਕਰਨ ਦੇ ਵਿੱਚ ਕੌਣ ਹੋਵੇਗਾ ਕਸੂਰਵਾਰ, ਕੌਣ ਹੋਵੇਗਾ ਜ਼ਿੰਮੇਵਾਰ, ਇਹ ਉਡੀਕਣਾ ਪਵੇਗਾ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੱਲਾ ਹਾਈ ਕੋਰਟ ਤੱਕ ਜਾਂ ਸੁਪਰੀਮ ਕੋਰਟ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ। ਉਹਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਸਿੱਖਾਂ ਬਾਰੇ, ਪੰਥ ਬਾਰੇ, ਕੌਮ ਬਾਰੇ, ਪੰਜਾਬੀਆਂ ਬਾਰੇ ਜਾਂ ਕਿਸਾਨਾਂ ਬਾਰੇ ਜੇਕਰ ਕੋਈ ਇਸ ਤਰ੍ਹਾਂ ਦੀ ਊਲ ਜਲੂਲ ਹਰਕਤ ਕਰਦਾ, ਕੋਈ ਬਕਵਾਸ ਕਰਦਾ, ਜੇ ਇਸ ਤਰ੍ਹਾਂ ਦੀ ਕਰਤੂਤ ਕਰਦਾ, ਅਪਮਾਨਜਨਕ ਸ਼ਬਦਾਵਲੀ ਦੀ ਵਰਤੋਂ ਕਰਦਾ, ਉਹਦੇ ਤੇ ਵੱਧ ਤੋਂ ਵੱਧ ਸਖਤ ਧਾਰਾਵਾਂ ਵਾਲੇ ਮਾਮਲੇ ਦਰਜ ਹੋਣੇ ਚਾਹੀਦੇ ਨੇ। ਇਹਦੇ ਬਾਰੇ ਤੁਸੀਂ ਵੀ ਆਪਣੇ ਕਮੈਂਟ ਦਿਓ ਕਿ ਕਿੱਥੇ ਕਾਂਗਰਸ ਸਮੇਤ ਵਿਰੋਧੀ ਪਾਰਟੀਆਂ ਠੀਕ ਨੇ, ਕਿੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਇੱਕ ਖਾਸ ਸੀਮਾ ਤੱਕ ਚੁੱਪ ਨੇ। ਜੇਕਰ ਅਕਾਲੀ ਦਲ ਵੀ ਸਿਰਫ ਤੇ ਸਿਰਫ ਖਾਨਾ ਪੂਰਤੀ ਕਰ ਰਿਹਾ ਤਾਂ ਅਕਾਲੀ ਦਲ ਸੰਘਰਸ਼ ਚੋਂ ਨਿਕਲੀ ਉਹ ਪਾਰਟੀ ਹੈ ਜਿਹਦਾ ਇਤਿਹਾਸ ਰਾਜ ਕਰਨਾ ਨਹੀਂ ਸੀ, ਸੱਤਾ ਦਾ ਆਨੰਦ ਮਾਣਨਾ ਨਹੀਂ ਸੀ, ਆਪਣੀ ਕੌਮ ਦੀ ਰਖਵਾਲੀ, ਆਪਣੇ ਵਿਚਾਰਧਾਰਾ ਦੀ ਰਖਵਾਲੀ, ਆਪਣੇ ਸਿਧਾਂਤਾਂ ਦੀ ਰਖਵਾਲੀ, ਆਪਣੇ ਨਿਆਰੇਪਣ ਦੀ ਰਖਵਾਲੀ ਕਰਨਾ ਸੀ। ਪਰ ਅਕਾਲੀ ਦਲ ਕਿੱਧਰ ਭਟਕ ਗਿਆ? ਬੇਸ਼ੱਕ ਆਪਾਂ ਫਿਰ ਕਰਾਂਗੇ ਗੱਲ ਕਿ ਕਿਵੇਂ ਆਰਐਸਐਸ ਤੇ ਭਾਜਪਾ ਦੀ ਸਿੱਧੀ ਦਖਲਅੰਦਾਜ਼ੀ ਰਹੀ ਹੈ, ਪਰ ਉਦੋਂ ਅਕਾਲੀ ਦਲ ਬਾਦਲ, ਜਿਹਨੂੰ ਹੁਣ ਬਾਦਲ ਦਲ ਹੀ ਕਿਹਾ ਜਾਂਦਾ ਹੈ, ਬਾਦਲ ਦਲ ਦੀ ਭਾਜਪਾ ਨਾਲ ਭਾਈਵਾਲੀ ਹੋਣ ਕਰਕੇ ਇਹਨਾਂ ਨੂੰ ਨਹੀਂ ਸੀ ਦਿਸਦੀ। ਪਰ ਅੱਜ ਜੋ ਕੁਝ ਹੋ ਰਿਹਾ ਉਹਦੇ ਲਈ ਅਕਾਲੀ ਦਲ ਕਹਿੰਦਾ ਆਰਐਸਐਸ ਤੇ ਬੀਜੇਪੀ ਸਿੱਖਾਂ ਨੂੰ ਖਤਮ ਕਰਨ ਤੇ ਤੁਲੀ ਹੈ, ਸਿੱਖ ਮੁੱਦਿਆਂ ਦੇ ਵਿੱਚ, ਮਸਲਿਆਂ ਦੇ ਵਿੱਚ ਜਾਣਬੁੱਝ ਕੇ ਦਖਲਅੰਦਾਜ਼ੀ ਕਰ ਰਹੀ ਹੈ। ਇਹਦੇ ਬਾਰੇ ਆਪਾਂ ਅਗਲੇ ਐਪੀਸੋਡ 'ਚ ਗੱਲ ਕਰਾਂਗੇ। ਤੁਸੀਂ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਣਾ ਕਿ ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ। ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ, ਸ਼ੇਅਰ ਕਰੋ, ਤਾਂ ਕਿ ਕੋਈ ਵੀ ਕੱਲ੍ਹ ਨੂੰ ਪੰਜਾਬੀਆਂ ਬਾਰੇ, ਸਿੱਖਾਂ ਬਾਰੇ, ਪੰਥ ਬਾਰੇ, ਕੌਮ ਬਾਰੇ, ਕਿਸਾਨਾਂ ਬਾਰੇ ਜਾਂ ਕਿਸੇ ਵੀ ਖਾਸ ਵਰਗ ਬਾਰੇ, ਘੱਟ ਗਿਣਤੀਆਂ ਬਾਰੇ ਇਸ ਤਰ੍ਹਾਂ ਦੀ ਬਕਵਾਸ ਕਰਨ ਦੀ ਜੁਰਤ ਨਾ ਕਰੇ। ਸਤਿ ਸ੍ਰੀ ਅਕਾਲ ਜੀ।